ਵਿੱਚ ਵਰ੍ਹਦੇ ਮੀਂਹ ਦੇ ਵਿੱਚ ਤੁਸੀਂ ਬਠਿੰਡੇ ਜ਼ਿਲ੍ਹੇ ਦੇ ਕੋਨੇ-ਕੋਨੇ ਤੋਂ ਆਏ ਹੋ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ, ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਦਾ ਤੇ ਸਾਰੇ ਕਿਸਾਨ, ਨੌਜਵਾਨ, ਬਜ਼ੁਰਗ ਜਿੰਨੇ ਵੀ ਆਏ ਆ, ਉਹਨਾਂ ਦਾ ਧੰਨਵਾਦ ਕਰਦਾ। ਦੋ ਤਿੰਨ ਬੇਨਤੀਆਂ ਨੇ। ਪਹਿਲਾਂ ਕਿ ਆਪਾਂ ਇੱਥੋਂ ਮੁਜ਼ਾਹਰਾ ਲੈ ਕੇ ਜਾਣਾ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਭਾਰਤ ਦਾ ਇਹ ਸੱਦਾ ਗਾ। ਸਾਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਆਪਣੇ ਇਹ ਅੱਜ ਦੇ ਰੈਲੀਆਂ ਹੋਈਆਂ, ਧਰਨੇ ਲੱਗੇ ਨੇ, ਉਹਨਾਂ ਦਾ ਫੈਸਲਾ ਕਿ ਆਪਾਂ ਧਰਨਾ ਲਾ ਕੇ, ਰੈਲੀ ਕਰਕੇ ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਤੇ ਆਪਾਂ ਸਾਰਿਆਂ ਨੇ ਪੈਦਲ ਇੱਥੋਂ ਚੱਲਣਾ ਗਾ ਡੀਸੀ ਦਫ਼ਤਰ ਤੇ, ਕੋਈ ਬਹੁਤਾ ਦੂਰ ਨਹੀਂ ਹੈਗਾ, ਮੁਜ਼ਾਹਰੇ ਦੇ ਰੂਪ ਦੇ ਵਿੱਚ। ਤੇ ਉਹਦੇ ਵਿੱਚ ਜਿਹੜੀ ਸੂਬਾ ਆਗੂ ਟੀਮ ਆ, ਉਹ ਅੱਗੇ ਲੱਗੇਗੀ, ਉਹਨਾਂ ਦੇ ਨਾਲ ਸਾਡੀਆਂ ਮਾਵਾਂ ਭੈਣਾਂ ਹੋਣਗੀਆਂ। ਉਸ ਤੋਂ ਬਾਅਦ ਤੁਸੀਂ ਸਾਰਿਆਂ ਨੇ ਲਾਈਨਾਂ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਾਂ ਸਾਰਿਆਂ ਨੇ ਜਾਣਾ। ਅਨੁਸ਼ਾਸਨ ਜ਼ਰੂਰੀ ਚਾਹੀਦਾ। ਕਿਸੇ ਵੀ ਰਾਹਗੀਰ ਨੂੰ, ਕਿਸੇ ਵੀ ਰੇਹੜੀ ਫੜ੍ਹੀ ਵਾਲੇ ਨੂੰ ਕੋਈ ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਆਉਣੀ ਚਾਹੀਦੀ, ਆਪਾਂ ਨੂੰ ਲਾਂਭਾ ਨਹੀਂ ਆਉਣਾ ਚਾਹੀਦਾ। ਇਹ ਸਾਰਿਆਂ ਨੇ ਤੁਸੀਂ ਸਾਰੀਆਂ ਹੀ ਜਥੇਬੰਦੀਆਂ ਵਾਲੇ, ਸਾਰੇ ਹੀ ਆਗੂ, ਵਰਕਰ, ਪੱਕੀ ਫੋਰਸ ਆਏ ਹੋ ਤੁਸੀਂ ਇਹੋ ਜਿਹੇ ਮੌਸਮ ਦੇ ਵਿੱਚ। ਸਾਰਿਆਂ ਨੇ ਇਸ ਗੱਲ ਦਾ ਪੂਰਾ ਖਿਆਲ ਰੱਖਣਾ ਕਿ ਆਪਾਂ ਦੋ ਦੋ ਤਿੰਨ ਤਿੰਨ ਦੀਆਂ ਲਾਈਨਾਂ ਦੇ ਵਿੱਚ ਇੱਕ ਦੂਜੇ ਦੇ ਪੈਰ ਨਹੀਂ ਵੱਢਣੇ, ਧੱਕੇ ਨਹੀਂ ਮਾਰਨੇ, ਆਰਾਮਦਾਰੀ ਦੇ ਨਾਲ ਜਿਵੇਂ ਫੌਜਾਂ ਜਾਂਦੀਆਂ ਹੁੰਦੀਆਂ, ਉਸੇ ਤਰ੍ਹਾਂ ਤੁਸੀਂ ਵੀ ਇੱਕ ਫੌਜ ਹੋ ਤੇ ਆਪਾਂ ਅਨੁਸ਼ਾਸਨ ਦੇ ਨਾਲ ਜਿਹੜਾ ਹੈਗਾ ਜਾਣਾ। ਦੂਸਰੀ ਗੱਲ, ਅੱਜ ਦੇ ਇਹ ਧਰਨੇ ਪੂਰੇ ਭਾਰਤ ਦੇ ਵਿੱਚ, ਇੱਕ ਤਾਂ ਬਹੁਤ ਅਫਸੋਸ ਦੀ ਗੱਲ ਆ ਕਿ ਤੁਸੀਂ ਪਹਿਲਾਂ ਹੀ ਉੱਠਣ ਲੱਗ ਗਏ ਸਾਰੇ। ਉਹੀ ਫੌਜਾਂ ਜਿੱਤਦੀਆਂ ਜਿਹੜੀਆਂ ਅਨੁਸ਼ਾਸਨ ਦੇ ਵਿੱਚ ਰਹਿੰਦੀਆਂ। ਆਹ ਵਿੱਚ ਕੱਲਰ ਜਿਹੇ ਪੈਣ ਵੀ ਲੱਗ ਗਏ। ਪਹਿਲਾਂ ਤੁਸੀਂ ਬਹੁਤ ਵਧੀਆ ਸਬੂਤ ਦਿੱਤਾ, ਜਿਹੜਾ 2-3 ਘੰਟੇ ਇਹ ਆਪਣਾ ਸਟੇਜ ਚੱਲੀ ਆ, ਬਹੁਤ ਵਧੀਆ ਅਨੁਸ਼ਾਸਨ ਦੇ ਵਿੱਚ ਬੈਠੇ ਹੋ। 5-4 ਮਿੰਟਾਂ ਦੀ ਗੱਲ ਹੀ ਆ, ਆਪਾਂ ਸਾਰਿਆਂ ਨੇ ਚੱਲਣਾ। ਸਾਨੂੰ ਪਤਾ, ਸਾਰੀ ਸਿਆਣੀ ਸੂਬਾ ਟੀਮ ਆ ਜਿਨ੍ਹਾਂ ਨੇ ਇਹ ਸਮਾਂ ਤੈਅ ਕੀਤਾ। ਸਾਨੂੰ ਇਹ ਵੀ ਹੈਗਾ ਵੀ ਤੁਸੀਂ ਟਾਈਮ ਦੇ ਨਾਲ ਆਪੋ ਆਪਣੇ ਘਰਾਂ ਦੇ ਵਿੱਚ ਜਾਵੋ ਤੇ ਪਰ ਜਦੋਂ ਇੱਥੋਂ ਐਲਾਨ ਨਹੀਂ ਹੁੰਦਾ ਜਿੰਨਾ ਚਿਰ ਉੱਠਣ ਦਾ, ਓਨਾ ਚਿਰ ਨਹੀਂ ਉੱਠਣਾ ਚਾਹੀਦਾ। ਸੋ ਭੈਣੋ ਤੇ ਭਰਾਵੋ, ਇਹ ਮੋਰਚੇ ਚਾਹੇ ਪਹਿਲਾਂ ਮੈਥੋਂ ਪਹਿਲਾਂ ਦੇ ਬਹੁਤ ਸਿਆਣੇ ਆਗੂਆਂ ਨੇ ਤੁਹਾਡੇ ਨਾਲ ਆਪੋ ਆਪਣੇ ਢੰਗ ਦੇ ਨਾਲ, ਆਪੋ ਆਪਣੇ ਵਿਚਾਰ ਦੇ ਨਾਲ ਤੁਹਾਡੇ ਨਾਲ ਸਾਂਝੇ ਕੀਤੇ ਆ। ਅੱਜ ਇਹ ਸ਼ੁਭ ਸੰਕੇਤ ਆ ਕਿ ਪੰਜਾਬ ਦੀਆਂ ਉਹਨਾਂ ਦੋ ਮੋਰਚਿਆਂ ਨੂੰ ਛੱਡ ਕੇ ਦੂਸਰੀਆਂ ਸਾਰੀਆਂ ਜਥੇਬੰਦੀਆਂ, ਜਿਵੇਂ ਆਪਾਂ ਬਠਿੰਡੇ ਦੇ ਵਿੱਚ ਸਾਰੇ ਇਕੱਠੇ ਹੋਏ ਆ, ਉਗਰਾਹਾਂ ਜਥੇਬੰਦੀ ਆਈ ਆ, ਇਸੇ ਤਰ੍ਹਾਂ ਹੀ ਪੂਰੇ ਪੰਜਾਬ ਦੇ ਵਿੱਚ ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੁਹਾਡੇ ਵਾਂਗੂ ਇਹ ਰੈਲੀਆਂ, ਇਹ ਧਰਨੇ ਤੇ ਇਹ ਮੁਜ਼ਾਹਰੇ ਆ ਜਿਹੜੇ ਹੋਣਗੇ, ਮੰਗ ਪੱਤਰ ਦਿੱਤੇ ਜਾਣਗੇ। ਉਹ ਮੋਰਚਾ ਜਿਹੜਾ ਦਿੱਲੀ ਦੇ ਵਿੱਚ ਆਪਾਂ ਫਤਿਹ ਕਰਕੇ ਆਏ ਸੀ ਤੇ ਉਸ ਦੂਸਰੇ ਹਿਟਲਰ ਨੇ ਇਹ ਸਾਡੇ ਰਹਿਬਰ ਗੁਰੂ ਨਾਨਕ ਦੇਵ ਦੇ ਜਨਮ ਦਿਹਾੜੇ ਤੇ ਇਹ ਗੱਲ ਮੰਨੀ ਸੀ ਕਿ ਮੇਰੀ ਭਰਤੀ ਦੇ ਵਿੱਚ ਫਰਕ ਰਹਿ ਗਿਆ, ਮੈਂ ਇਹਨਾਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਇਸ ਕਰਕੇ ਜਿਹੜੇ ਇਹ ਖੇਤੀ ਕਾਨੂੰਨ ਆ, ਮੈਂ ਇਹਨਾਂ ਨੂੰ ਵਾਪਸ ਲੈਣਾ। ਦੇਖੋ, ਇੱਕ ਸਾਡੇ ਜਿਹੜਾ ਸਿੱਖ ਧਰਮ ਆ, ਸਭ ਤੋਂ ਉੱਚਾ ਤੇ ਸੁੱਚਾ, ਉਸ ਸਾਡੇ ਗੁਰੂ ਦੇ ਜਨਮ ਦਿਹਾੜੇ ਤੇ ਜਾ ਕੇ ਉੱਥੇ ਲੰਮਾ ਪੈ ਕੇ ਇਹਨੇ ਉਸ ਦਿਨ ਇਹ ਮੰਨਿਆ ਸੀ ਕਿ ਗਲਤ ਆ। ਤੇ ਦੂਸਰੀਆਂ ਦੇ ਨਾਲ ਲੱਗਦੀਆਂ ਜਿਹੜੀਆਂ ਮੰਗਾਂ ਸਨ, ਚਾਹੇ ਉਹ ਬਿਜਲੀ ਬੋਰਡ 2020 ਵਾਲੀ ਸੀ, ਉਹਨੂੰ ਭੰਗ ਕਰਨ ਵਾਲੀ ਸੀ, ਅਸੀਂ ਤੇ ਭੰਗ ਨਹੀਂ ਕਰਨਾ, ਬਿਜਲੀ ਬੋਰਡ ਜਿਉਂ ਦੀ ਤਿਉਂ ਰਹੂਗਾ। ਪ੍ਰਦੂਸ਼ਣ ਦੇ ਵਿੱਚੋਂ ਕਿਸਾਨਾਂ ਨੂੰ ਕੱਢਿਆ ਜਾਊਗਾ ਕਿ ਪਰਾਲੀ ਵਾਲਾ ਪ੍ਰਦੂਸ਼ਣ ਆ, ਇਹਦੇ ਵਿੱਚ ਕਿਸਾਨ ਨਹੀਂ ਹੋਣਗੇ। ਜਿਹੜੇ ਕਿਸਾਨ ਉੱਥੇ ਸ਼ਹੀਦ ਹੋ ਗਏ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਨੂੰ ਨੌਕਰੀ ਮਿਲੂਗੀ ਤੇ 5-5 ਲੱਖ ਦਾ ਮੁਆਵਜ਼ਾ ਮਿਲੂਗਾ। ਪਰ ਇਹਨਾਂ ਸਾਰੀਆਂ ਐਮਐਸਪੀ ਦੀ ਗਰੰਟੀ ਹੋਊਗੀ। ਜਿਹੜੇ ਪਰਚੇ ਹੋਏ ਵੇ ਆ ਕਿਸਾਨਾਂ ਦੇ ਉੱਤੇ ਉਸ ਸਮੇਂ ਦੌਰਾਨ, ਉਹ ਸਾਰੇ ਰੱਦ ਕੀਤੇ ਜਾਣਗੇ। ਪਰ ਇਹ ਬੇਈਮਾਨ ਸਰਕਾਰ ਨੇ ਉਹ ਸਾਰੀਆਂ ਗੱਲਾਂ ਨੂੰ ਭੁਲਾ ਕੇ ਟੇਢੇ ਢੰਗ ਦੇ ਨਾਲ ਅੱਜ ਫੇਰ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੇ ਨੇ। ਚਾਹੇ ਸਾਡੀਆਂ ਮੰਡੀਆਂ ਨੂੰ ਖਤਮ ਕਰਨ ਵਾਲਾ ਹੋਵੇ, ਇਹ ਇੱਕ ਸੰਕੇਤ ਦਿੱਤਾ। ਮੰਡੀਆਂ ਦੇ ਵਿੱਚ ਝੋਨੇ ਨੂੰ ਰੋਲਿਆ ਬੁਰੀ ਤਰ੍ਹਾਂ ਕਿਸਾਨ, ਕੋਈ ਮਹੀਨਾ, ਕੋਈ ਸਵਾ ਮਹੀਨਾ, ਕੋਈ 20 ਦਿਨ, ਕੋਈ 25 ਦਿਨ ਮੰਡੀਆਂ ਦੇ ਵਿੱਚ ਰੁਲੇ ਆ ਤੇ ਨਾਲ ਕੱਲੇ ਰੁਲੇ ਨਹੀਂ, ਨਾਲ ਕਾਟਾਂ ਵੀ ਕੱਟੀਆਂ ਗਈਆਂ। ਅਸੀਂ ਸਾਰੀਆਂ ਹੀ ਜਥੇਬੰਦੀਆਂ ਨੇ ਇਹ ਤਹੱਈਆ ਕੀਤਾ ਸੀ ਕਿ ਆਓ, ਆ ਕੇ ਆਪੋ ਆਪਣੀ ਜਥੇਬੰਦੀ ਨੂੰ ਦੱਸੋ ਕਿ ਕਿਹੜੇ ਕਿਸਾਨ ਦਾ ਜਿਹੜਾ ਹੈਗਾ ਕਾਟ ਕੱਟੀ ਆ ਜਾਂ ਪੈਸੇ ਵਿੱਚ ਦਾ ਕੋਈ ਹੇਰਾਫੇਰੀ ਕੀਤੀ ਆ ਤਾਂ ਦੱਸੋ, ਆਪਾਂ ਉਹਨਾਂ ਦੇ ਜਾ ਕੇ ਗੱਲਬਾਤ ਕਰਾਂਗੇ, ਉਹ ਪੈਸੇ ਵਾਪਸ ਕਰਾਵਾਂਗੇ। ਪਤਾ ਨਹੀਂ ਕੀ ਗੱਲ ਆ ਕਿ ਕਿਸਾਨ ਹਜੇ ਵੀ ਉਹਨਾਂ ਆੜ੍ਹਤੀਆਂ ਦੇ, ਉਹਨਾਂ ਸ਼ੈਲਰ ਵਾਲਿਆਂ ਦੇ ਪ੍ਰੈਸ਼ਰ ਦੇ ਵਿੱਚ ਆ, ਉਹ ਨਹੀਂ ਮੰਨਣਾ ਚਾਹੀਦਾ। ਇਹ ਖੇਤੀ ਨੀਤੀ ਜਦੋਂ ਪਹਿਲਾਂ ਆਈ ਸੀ, ਇਹ ਕਾਲੇ ਕਾਨੂੰਨ ਆਏ ਸੀ, ਉਦੋਂ ਵੀ ਇਹਨਾਂ ਨੇ ਸੰਕੇਤ ਦਿੱਤਾ ਸੀ ਕਿ ਮੰਡੀਆਂ ਬੰਦ ਹੋਣਗੀਆਂ ਤੇ ਸਾਡੇ ਭਾਈ ਰੂਪੇ ਦੀ ਮੰਡੀ ਦੇ ਵਿੱਚ ਉਹਦਾ ਫੜ੍ਹ ਦਾ ਕੰਮ ਚੱਲਦਾ ਸੀ, ਪੱਕੀ ਹੋਣ ਦਾ ਕੰਮ ਚੱਲਦਾ ਸੀ। ਜਦੋਂ ਖੇਤੀ ਵਿਰੋਧੀ ਕਾਨੂੰਨ ਆ ਗਏ ਤਾਂ ਮੰਡੀ ਦਾ ਕੰਮ ਉੱਥੇ ਹੀ ਰੁਕ ਗਿਆ ਸੀ। ਬਹੁਤ ਧਰਨੇ ਮੁਜ਼ਾਹਰੇ ਲਾ ਕੇ ਉਸ ਮੰਡੀ ਨੂੰ ਪੱਕਾ ਫਿਰ ਦੁਬਾਰੇ ਕਰਾਇਆ ਸੀ। ਸੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਦਿੱਲੀ ਵਾਲਾ ਘੋਲ ਜਿੱਤ ਕੇ ਆਏ ਆ, ਉਸ ਤੋਂ ਵੀ ਵੱਡਾ ਇਹ ਕਿਸਾਨੀ ਅੰਦੋਲਨ ਤੋਂ ਉੱਪਰ ਉੱਠ ਕੇ ਇੱਕ ਜਨ ਅੰਦੋਲਨ ਜਿਹੜਾ ਹੈਗਾ, ਜਿਵੇਂ ਪਹਿਲਾਂ ਬਣਾਇਆ ਸੀ, ਪੂਰੇ ਪੰਜਾਬ ਦੇ, ਪੂਰੇ ਭਾਰਤ ਦੇ ਲੋਕਾਂ ਨੂੰ, ਚਾਹੇ ਉਹ ਕਿਸਾਨ ਤਾਂ ਆਪਾਂ ਹੈਗੇ, ਚਾਹੇ ਮਜ਼ਦੂਰ ਹੋਣ, ਚਾਹੇ ਸਾਡੀ ਆਬਾਦੀ ਦਾ ਅੱਧਾ ਹਿੱਸਾ, ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਹੋਣ, ਚਾਹੇ ਛੋਟੇ ਕਾਰੋਬਾਰੀ ਹੋਣ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਵਾਰ ਫੇਰ ਬਹੁਤ ਵੱਡਾ ਜਿਹੜਾ ਮੋਰਚਾ, ਬਹੁਤ ਵੱਡੀ ਟੱਕਰ ਆ ਜਿਹੜੀ ਉਹ ਲੈਣੀ ਪੈਣੀ ਆ। ਇਹਨਾਂ ਦੇ ਹਜੇ ਜਿਹੜਾ ਹੈਗਾ ਕੋਈ ਇਹ ਸਮਝਦੇ ਆ ਕਿ ਪੰਜਾਬ ਪਹਿਲਾਂ ਵਾਲਾ ਨਹੀਂ ਰਿਹਾ। ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ 2020, 2021 ਵਾਲਾ ਉਹੀ ਪੰਜਾਬ ਆ, ਉਹੀ ਲੋਕ ਨੇ। ਚਾਹੇ ਤੁਸੀਂ ਸਾਡੇ ਬਹੁਤ ਸਾਰੇ ਨੌਜਵਾਨਾਂ ਨੂੰ ਨਸ਼ਿਆਂ ਦੇ ਉੱਤੇ ਲਾਤਾ, ਬਹੁਤ ਸਾਰੇ ਹਜੇ ਬੱਚੇ ਬਾਹਰ ਚਲੇ ਗਏ, ਪਰ ਲੜਨ ਵਾਲੇ ਲੋਕ ਅੱਜ ਵੀ ਇੱਥੇ ਹੈਗੇ ਨੇ, ਅੱਜ ਵੀ ਆ ਬੈਠੇ ਨੇ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਉਮੀਦ ਕਰਾਂਗੇ ਕਿ ਸਾਰੀਆਂ ਜਥੇਬੰਦੀਆਂ ਸਿਰ ਜੋੜਨ, ਸਿਰ ਜੋੜ ਕੇ ਇਕੱਠੇ ਹੋ ਕੇ ਲੜਨ। ਕੱਲੇ ਕੱਲੇ ਦਾ ਕਿਸੇ ਦਾ ਕੁਛ ਨਹੀਂ ਵੱਟਿਆ ਜਾਣਾ। ਚਾਹੇ ਬਾਰਡਰਾਂ ਦੇ ਉੱਤੇ ਅੱਜ ਬੈਠੇ ਨੇ ਕੁਛ ਕਿਸਾਨ ਆਪਣੇ, ਇੱਕ ਕਿਸਾਨ ਮਰਨ ਵਰਤ ਉੱਤੇ ਵੀ ਬੈਠਾ, ਪਰ ਮਰਨ ਵਰਤ ਨਾਲ ਇਹ ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਣੀ। ਸਾਡਾ ਤਾਂ 750 ਕਿਸਾਨ ਤੇ ਸਾਡੀਆਂ ਬੀਬੀਆਂ ਉੱਥੇ ਟਰੱਕਾਂ ਦੇ ਥੱਲੇ ਦੇ ਕੇ ਦੱਬੀਆਂ ਹੋਈਆਂ, ਉਹਦੀ ਪਰਵਾਹ ਨਹੀਂ ਕੀਤੀ ਤੇ ਇੱਕ ਬੰਦੇ ਦੀ ਭੁੱਖ ਹੜਤਾਲ ਦੇ ਨਾਲ ਸਾਨੂੰ ਲੱਗਦਾ ਕਿ ਕੋਈ ਹੱਲ ਨਹੀਂ ਹੋਣਾ। ਭੁੱਖੇ ਮਰਨ ਨਾਲੋਂ ਲੜ ਕੇ ਮਰਨਾ ਚਾਹੀਦਾ। ਲੜ ਕੇ ਲੜਾਂਗੇ, ਮਰਾਂਗੇ ਤੇ ਇਹਨਾਂ ਨੂੰ ਝੁਕਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਦੁਬਾਰਾ ਫੇਰ ਬੇਨਤੀ।